ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਕੋਰਟ ਕੰਪਲੈਕਸ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੇਹੱਦ ਕਰੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਇੱਥੇ ਚੰਦ ਮਿੰਟਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠਾਂ ਲਿਆਂਦਾ ਜਾਣਾ ਹੈ। ਉਹ ਸਾਬਕਾ ਖਾੜਕੂ, ਜਿਸ ਵੱਲੋਂ ਬੀਤੇ ਕੱਲ ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਘੰਟਾ ਘਰ ਪ੍ਰਵੇਸ਼ ਦੁਆਰ ਦੇ ਬਾਹਰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਅਨੁਸਾਰ ਪਹਿਰੇਦਾਰ ਦੀ, ਸੇਵਾਦਾਰ ਦੀ ਡਿਊਟੀ ਨਿਭਾ ਰਹੇ, ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲਾ ਕੀਤਾ ਗਿਆ ਸੀ, ਜਾਨਲੇਵਾ ਹਮਲਾ ਕੀਤਾ ਗਿਆ ਸੀ। ਸਖਤ ਸੁਰੱਖਿਆ ਪ੍ਰਬੰਧਾਂ ਦੇ ਬਾਵਜੂਦ ਨਰਾਇਣ ਸਿੰਘ ਚੌੜਾ, ਜਿਸ ਦਾ ਇੱਕ ਵੱਡਾ ਕ੍ਰਿਮੀਨਲ ਰਿਕਾਰਡ ਹੈ, ਲੰਬਾ ਚੌੜਾ ਕ੍ਰਿਮੀਨਲ ਰਿਕਾਰਡ ਹੈ, 2 ਦਰਜਨ ਦੇ ਕਰੀਬ ਮਾਮਲੇ ਦਰਜ ਨੇ, ਅਨੇਕਾਂ ਸੰਗੀਨ ਮਾਮਲੇ ਦਰਜ ਨੇ, ਉਹ 9 mm ਦਾ ਪਿਸਟਲ, ਲੋਡਡ ਪਿਸਟਲ ਲੈ ਕੇ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ ਦੇ ਕੋਲ ਪਹੁੰਚਿਆ ਔਰ ਜਿਉਂ ਹੀ ਉਸਨੇ ਆਪਣੇ ਡੱਬ ਚੋਂ ਪਿਸਟਲ ਕੱਢ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਤਿਉਂ ਹੀ ਸੁਖਬੀਰ ਬਾਦਲ ਦੇ ਸੁਰੱਖਿਆ ਦਸਤੇ ਤੈਨਾਤ ASI Jasbir Singh ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸਿੱਧਾ ਪਿਸਟਲ ਦੇ ਬੈਰਲ ਤੇ ਹੱਥ ਪਾਇਆ ਔਰ ਇੱਕ ਸੈਕਿੰਡ ਦੇ ਵਕਫੇ 'ਚ ਹੀ ਸਾਰੀ ਵਾਰਦਾਤ ਵਾਪਰੀ। ਤਾਂ ਹੁਣ ਹਲਚਲ ਹੋਈ ਹੈ, ਪੁਲਿਸ ਦਾ ਕਾਫਲਾ ਪਹੁੰਚ ਚੁੱਕਿਆ ਹੈ। ਨਰਾਇਣ ਸਿੰਘ ਚੌੜਾ, ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕਰਨ ਵਾਲੇ, ਗੋਲੀ ਚਲਾ ਕੇ ਉਹਨਾਂ ਦੀ ਜਾਨ ਲੈਣ ਦਾ ਯਤਨ ਕਰਨ ਵਾਲੇ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਪੁਲਿਸ ਪਹੁੰਚ ਚੁੱਕੀ ਹੈ ਔਰ ਤੁਸੀਂ ਦੇਖ ਸਕਦੇ ਹੋ ਬੇਹੱਦ ਸਖਤ ਸੁਰੱਖਿਆ ਪ੍ਰਬੰਧ ਨੇ। ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕਰਨ ਵਾਲਾ ਨਰਾਇਣ ਸਿੰਘ ਚੌੜਾ ਇਸ ਵੇਲੇ ਪਹੁੰਚ ਚੁੱਕਿਆ ਹੈ, ਜੋ
ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਲਾਈਵ ਦਿਖਾ
ਲਗਭਗ ਉਮਰ ਜਿਹੜੀ ਹੈ ਜਿਸ ਦੀ 73 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਪੁਲਿਸ ਕੋਰਟ ਕੰਪਲੈਕਸ ਲੈ ਕੇ ਚਲੀ ਗਈ ਹੈ।
ਜਿਹੜਾ ਨਾਲ
100 ਤੋਂ ਵੱਧ ਮੁਲਾਜ਼ਮ ਸੁਰੱਖਿਆ ਦੇ ਲਈ ਤੈਨਾਤ ਕੀਤੇ ਗਏ ਨੇ, ਉੱਚ ਅਧਿਕਾਰੀ ਇੱਥੇ ਡਿਊਟੀ ਤੇ ਤੈਨਾਤ ਨੇ ਤੇ ਪੂਰੀ ਛਾਉਣੀ ਦੇ ਵਿੱਚ ਬਦਲ ਦਿੱਤਾ ਗਿਆ ਹੈ ਕੋਰਟ ਕੰਪਲੈਕਸ। ਉਹ ਹੁਣ ਅਦਾਲਤ ਦੇ ਵਿੱਚ ਲੈ ਜਾਇਆ ਗਿਆ ਹੈ। ਕੋਸ਼ਿਸ਼ ਕੀਤੀ ਜਾਊਗੀ ਇੱਕ ਘੱਟੋ ਘੱਟ 5 ਦਿਨ ਦਾ ਰਿਮਾਂਡ ਹਾਸਲ ਕਰਨ ਦੀ, ਤਾਂ ਜੋ ਸਾਰੇ ਮਾਮਲੇ ਦੀ ਤਹਿ ਤੱਕ ਪਹੁੰਚਿਆ ਜਾ ਸਕੇ। ਆਖਰਕਾਰ ਮਾਜਰਾ ਕੀ ਹੈ, ਕੌਣ-ਕੌਣ ਲੋਕ ਸ਼ਾਮਲ ਸਨ, ਕਿੰਨੇ ਦਿਨਾਂ ਤੋਂ ਰੈਕੀ ਕੀਤੀ ਜਾ ਰਹੀ ਸੀ, ਕਿੱਥੋਂ ਹਥਿਆਰ ਹਾਸਲ ਕੀਤੇ ਗਏ ਸਨ, ਕਿਉਂਕਿ 2 ਦਸੰਬਰ, 3 ਦਸੰਬਰ, 4 ਦਸੰਬਰ, ਘਟਨਾ ਵਾਲੇ ਦਿਨ 4 ਦਸੰਬਰ ਤੱਕ ਲਗਾਤਾਰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਕਦੇ ਸ਼੍ਰੀ ਦਰਬਾਰ ਸਾਹਿਬ ਕਾਮਯਾਬ ਨਾ ਹੋ ਪਾਉਂਦਾ, ਪਰ ਸਵਾਲ ਚੱਕੇ ਜਾਣੇ ਲਾਜ਼ਮੀ ਹੈ। ਕਿੰਨਾ ਰਿਮਾਂਡ?
ਸਾਰੇ ਧਿਆਨ ਨਾਲ।
Senior ਅਫਸਰ, ਸੀਨੀਅਰ।
ਸਰ, ਜਾਣਕਾਰੀ ਦੇ ਦਿਓ ਜੀ, ਕਿੰਨਾ ਰਿਮਾਂਡ ਮਿਲਿਆ?
ਸਰ, ਰਿਮਾਂਡ ਦੱਸ ਦਿਓ ਜੀ। ਤੋਂ ਗੱਲਬਾਤ ਤੋਂ ਭੱਜਦੇ ਪੁਲਿਸ ਕਰਮੀ। ਪਹਿਲੀ ਵਾਰ ਹੈ ਕਿ ਐਡਾ ਵੱਡਾ ਮਾਮਲਾ ਹੋਇਆ ਹੋਵੇ, ਹਲੇ ਤੱਕ FIR ਦੀ ਕਾਪੀ ਸਾਂਝੀ ਨਹੀਂ ਕੀਤੀ ਗਈ। ਲਗਾਤਾਰ ਯਤਨ ਕਰ ਰਹੇ ਹਨ ਪਰ ਕੋਈ
ਤਾਂ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਗਾ ਜਾਣਕਾਰੀ ਸਾਂਝੀ ਕਰ ਰਹੇ ਸਨ। ਤਾਂ ਸੂਤਰਾਂ ਦੇ ਮੁਤਾਬਿਕ ਜੋ ਜਾਣਕਾਰੀ ਮਨਿੰਦਰ ਦੇ ਕੋਲ ਪਹੁੰਚੀ ਹੈ ਕਿ 3 ਦਿਨਾਂ ਦਾ ਜਿਹੜਾ ਰਿਮਾਂਡ ਹੈ ਉਹ ਨਰਾਇਣ ਸਿੰਘ ਚੌੜਾ ਦਾ ਦਿੱਤਾ ਗਿਆ, ਪਰ ਅਧਿਕਾਰਕ ਤੌਰ ਦੇ ਉੱਤੇ ਅਜੇ ਵੀ ਪੁਲਿਸ ਦੇ ਵੱਲੋਂ ਕੋਈ ਜਵਾਬ ਜਿਹੜਾ ਹੈ ਉਹ ਨਹੀਂ ਦਿੱਤਾ ਜਾ ਰਿਹਾ ਹੈ। ਮੀਡੀਆ ਦੇ ਸਵਾਲਾਂ ਤੋਂ ਬਚਦੀ ਹੋਈ ਪੁਲਿਸ ਨਜ਼ਰ ਆ ਰਹੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ। ਜਿਵੇਂ ਮੇਰੇ ਸਹਿਯੋਗੀ ਮਨਿੰਦਰ ਵੀ ਜਾਣਕਾਰੀ ਦੇ ਰਹੇ ਨੇ ਕਿ ਅਜੇ ਤੱਕ FIR ਦੀ ਕਾਪੀ ਵੀ ਪੁਲਿਸ ਦੇ ਵੱਲੋਂ ਸਾਂਝੀ ਨਹੀਂ ਕੀਤੀ ਗਈ।
ਵੈਸੇ ਦੱਸ ਦਿਓ। ਤੇ ਬਿਲਕੁਲ ਤੁਸੀਂ ਦੇਖਿਆ ਕਿ ਅਧਿਕਾਰੀ ਭੱਜਦੇ ਹੋਏ ਨਜ਼ਰ ਆ ਰਹੇ ਨੇ, ਭੱਜਦੇ ਹੋਏ ਨਜ਼ਰ ਆ ਰਹੇ ਨੇ ਅਧਿਕਾਰੀ, ਕੋਈ ਜਾਣਕਾਰੀ ਸਾਂਝੀ ਕਰਨ ਨੂੰ ਤਿਆਰ ਨਹੀਂ।
ਜੀ।
24 ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਹਲੇ ਤੱਕ FIR ਦੀ ਕਾਪੀ ਜਿਹੜੀ ਹੈ ਉਹ ਨਸ਼ਰ ਨਹੀਂ ਕੀਤੀ ਗਈ, ਜਦ ਕਿ ਹਮੇਸ਼ਾ ਕ੍ਰਾਈਮ ਡਾਇਰੀ 'ਚ ਹਰ FIR ਜਿਹੜੀ ਹੈ ਉਹ ਮੀਡੀਆ ਦੇ ਨਾਲ ਰੋਜ਼ਾਨਾ ਸਾਂਝੀ ਕੀਤੀ ਜਾਂਦੀ ਹੈ। ਪਰ ਕੱਲ ਸਵੇਰ ਦੀ ਘਟਨਾ ਹੈ, 9:26 ਮਿੰਟ ਦੀ ਘਟਨਾ ਹੈ ਔਰ ਲਗਭਗ 30 ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਪਰ ਹਲੇ ਤੱਕ FIR ਦੀ ਕਾਪੀ ਵੀ ਜਿਹੜੀ ਹੈ ਉਹ ਸਾਂਝੀ ਨਹੀਂ ਕੀਤੀ ਗਈ।
ਮਨਿੰਦਰ, ਜਿਸ ਤਰੀਕੇ ਦੇ ਨਾਲ ਤੁਸੀਂ ਵੀ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਆਖਰ ਕੀ ਵਜ੍ਹਾ ਹੈ ਜਿਸ ਦੇ ਕਾਰਨ ਜਿਹੜਾ ਹੈ ਉਹ ਪੁਲਿਸ ਜਵਾਬ ਦੇਣ ਤੋਂ ਬਚ ਰਹੀ ਹੈ, ਕਿ ਆਪਣੀ ਨਲਾਇਕੀ ਦੇ ਕਾਰਨ ਪੁਲਿਸ ਇਹ ਜਵਾਬ ਦੇਣ ਤੋਂ ਬਚ ਰਹੀ ਹੈ, ਜਾਂ ਹੁਣ ਤੱਕ ਦੇ ਜੋ ਪੁਲਿਸ ਦੇ ਬਿਆਨ ਆਏ ਨੇ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਜਿਹੜੇ ਨਿਸ਼ਾਨ ਨੇ ਉਹ ਚੁੱਕ ਰਹੇ ਨੇ?
ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਮਾਨਯੋਗ ਅਦਾਲਤ ਬਿਲਕੁਲ ਤੁਸੀਂ ਦੇਖ ਸਕਦੇ ਹੋ ਥਾਪੜਾ ਦਿੱਤਾ ਜਾ ਰਿਹਾ ਪੁਲਿਸ ਨੂੰ, ਸ਼ਾਬਾਸ਼ੀ ਦਿੱਤੀ ਜਾ ਰਹੀ ਹੈ ਆਪਣੇ ਆਪ ਨੂੰ, ਪਰਦਾ ਪਾਇਆ ਜਾ ਰਿਹਾ ਹੈ, ਲੀਪਾ ਪੋਚੀ ਕੀਤੀ ਜਾ ਰਹੀ ਹੈ, ਮਾਮਲੇ ਨੂੰ ਦੱਬਣ ਦਾ ਯਤਨ ਕੀਤਾ ਜਾ ਰਿਹਾ ਹੈ ਔਰ ਇਹ ਕਿਹਾ ਜਾ ਰਿਹਾ ਕਿ ਪੁਲਿਸ ਦੀ ਚੌਕਸੀ ਦੇ ਕਾਰਨ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਾਨ ਬਚੀ ਹੈ। ਪਰ ਜਦੋਂ ਵੀਡੀਓ ਸਭ ਨਸ਼ਰ ਕੀਤੀ ਗਈ ਹੈ ਬਿਕਰਮ ਸਿੰਘ ਮਜੀਠੀਆ ਵੱਲੋਂ, ਉਹਨਾਂ ਵੀਡੀਓ ਦੇ ਵਿੱਚ 3 ਦਿਨ ਲਗਾਤਾਰ ਨਰਾਇਣ ਸਿੰਘ ਚੌੜਾ ਦਰਬਾਰ ਸਾਹਿਬ ਸਮੂਹ ਦੇ ਅੰਦਰ ਨਜ਼ਰ ਆਇਆ, ਰੈਕੀ ਕਰਦਾ ਹੋਇਆ ਨਜ਼ਰ ਆਇਆ, ਵੱਖ-ਵੱਖ ਮੌਕੇ ਦੌਰਾਨ ਵੱਖ-ਵੱਖ ਇਲਾਕਿਆਂ 'ਚ ਨਜ਼ਰ ਆਇਆ, ਪਹਿਲੇ ਦਿਨ ਦੀ ਸੇਵਾ 'ਚ ਵੀ ਨਜ਼ਰ ਆਇਆ। ਪਹਿਲੇ ਦਿਨ ਉਸ ਤੋਂ ਪਹਿਲਾਂ ਪੰਜ ਸਿੰਘ ਸਭਾ ਦੀ ਬੈਠਕ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਆਦੇਸ਼ ਸੁਣਾਏ ਜਾ ਰਹੇ ਉਸ ਵੇਲੇ ਵੀ ਨਜ਼ਰ ਆਇਆ। ਪੁਲਿਸ ਇਹ ਤਾਂ ਕਹਿ ਰਹੀ ਹੈ, ਮੰਨ ਰਹੀ ਹੈ ਕਿ ਉਸ ਤੇ ਨਜ਼ਰ ਸੀਗੀ, ਪਰ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਰਹੀ।
ਜੀ।
ਤਾਂ ਹੁਣ ਵਕੀਲਾਂ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਮਾਮਲਾ ਹੈ।
कितने दिन की रिमांड दी गई है?
ਪਿੱਛੇ ਕਰ ਲਓ ਨਾ ਇਹਨੂੰ, ਪਿੱਛੇ ਕਰ ਲਓ,
Just a second, just थोड़ा पीछे जाओ, थोड़ा पीछे।
ਪਿੱਛੇ ਕਰ ਲਓ।
कितने दिनों की रिमांड मांगी गई थी पुलिस की तरफ से?
ਹਾਂਜੀ,
पुलिस की तरफ से कितने दिनों की रिमांड मांगी गई थी?
7 ਦਿਨ ਕੀ, 3 ਦਿਨ ਕੀ।
कितने दिनों की दी गई है?
ਸਰ ਥੋੜਾ
ਹਾਂਜੀ,
ਆਪਣਾ ਨਾਮ ਦੱਸ ਦਿਓ ਸਰ, ਪਹਿਲਾਂ ਆਪਣਾ ਨਾਮ।
ਕਮਰ ਮੁਬਾਰਕ ਸਿੰਘ।
ਹਾਂਜੀ ਸਰ, ਕੀ
3 ਦਿਨ ਦਾ ਰਿਮਾਂਡ ਹੋਇਆ। ਉਹਨਾਂ ਨੇ ਮੈਂਜ਼ਰੀਆ ਕਹਿੰਦੇ ਸਾਨੂੰ ਵਜ੍ਹਾ ਜਿਹੜੀ ਹੈ ਪਤਾ ਲੱਗਣੀ ਚਾਹੀਦੀ, ਰੰਜਿਸ਼ ਕਾਹਦੇ ਲਈ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ। ਇਸ ਗਰਾਊਂਡ ਦੇ ਉੱਤੇ ਰਿਮਾਂਡ ਮੰਗਿਆ ਸੀ, ਬਟ ਜੱਜ ਸਾਹਿਬ ਨੇ 3 ਦਿਨ ਦਾ ਰਿਮਾਂਡ ਦਿੱਤਾ, 7 ਦਿਨ ਦਾ ਮੰਗਿਆ ਸੀ ਉਹਨਾਂ।
ਮੰਗਿਆ 7 ਦਿਨ ਦਾ ਸੀ, ਮਿਲਿਆ 3 ਦਿਨ।
3 ਦਿਨ ਦਾ, 7 ਦਿਨ ਦਾ ਮੰਗਿਆ ਸੀ। ਹਾਂਜੀ, ਹਾਂ, ਆਰਗੂਮੈਂਟ ਤੇ ਉਹੀ ਹੋਣੀ ਸੀ ਨਾ, ਲੀਗਲ ਗਰਾਊਂਡ ਦੇ ਉੱਤੇ ਆਰਗੂਮੈਂਟ। ਇਲੀਗਲ ਕਸਟਡੀ ਦੇ ਵਿੱਚ ਡਿਟੇਨ ਕਰਕੇ ਓਲਡ ਏਜ ਪਰਸਨ ਨੂੰ ਰੱਖਿਆ ਵਾ 24 ਘੰਟਿਆਂ ਤੋਂ ਵੱਧ।
ਇੱਕ ਸਭ ਤੋਂ ਜ਼ਰੂਰੀ ਗੱਲ ਇੱਕ ਇਹ ਹੈਗੀ ਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾ ਵਿਦਇਨ 24 ਆਵਰ ਪੇਸ਼ ਨਹੀਂ ਕੀਤਾ ਗਿਆ, ਜਿਹੜੀ ਕਿ ਸੈਕਸ਼ਨ 58 BNSS ਦੇ ਜਿਹੜੀ ਵਾਇਓਲੇਸ਼ਨਸ ਹੈਗੀ ਆ, ਉਹ ਸਾਡੀ ਐਪਲੀਕੇਸ਼ਨ ਪਹਿਲਾਂ ਆ ਗਈ ਆ। ਇਹਨਾਂ ਨੇ ਗ੍ਰਿਫਤਾਰੀ ਤੋਂ ਪਹਿਲਾਂ ਇਹਨਾਂ ਦੇ ਘਰ ਰੇਡ ਕੀਤਾ, ਇਹਨਾਂ ਦੇ ਘਰੇ ਆਰਟੀਕਲ ਜਿੰਨੇ ਵੀ ਸੀਗੇ, CCTV cameras, DVR ਔਰ ਜੁਐਲਰੀ ਤੇ ਰਿਟਨ ਲਿਟਰੇਚਰ, ਉਹ ਸਾਰਾ ਜਿਹੜਾ ਕੈਪਚਰ ਕੀਤਾ ਇਹਨਾਂ ਦੀ। ਮੇਰਾ ਨਾਮ ਜਗਦੀਪ ਸਿੰਘ ਰੰਧਾਵਾ ਐਡਵੋਕੇਟ।
ਅੱਛਾ, ਤੁਸੀਂ ਕੇਸ ਨੂੰ ਦੇਖ ਰਹੇ ਹੋ ਸਰ?
ਹਾਂਜੀ, ਅਸੀਂ ਦੋਨੇ ਦੇਖ ਰਹੇ ਹਾਂ ਜੀ।
ਓਕੇ, ਤੇ ਇਹ ਪੁਲਿਸ ਦੇ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ?
ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ, ਹੁਣ 8 ਤਰੀਕ, 8 3 ਦਾ ਮਿਲਿਆ, 8 ਤਰੀਕ ਨੂੰ ਹੁਣ ਪੇਸ਼ ਕਰਨਗੇ ਜੀ, 8 ਤਰੀਕ ਨੂੰ ਪੇਸ਼ ਕਰਨਗੇ।
ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਉਹਨਾਂ ਦੇ ਘਰੇ ਦੇ ਵਿੱਚ
3 ਦਿਨ ਦਾ ਰਿਮਾਂਡ ਹਾਸਲ ਹੈ, ਮੁੜ ਤੋਂ 8 ਤਰੀਕ ਨੂੰ ਪੇਸ਼ ਕੀਤਾ ਜਾਊਗਾ।
ਜੀ।
ਪੁਲਿਸ ਵੱਲੋਂ ਇੱਕ ਹਫ਼ਤੇ ਦਾ ਰਿਮਾਂਡ ਕੀਤਾ ਗਿਆ ਸੀ। ਅੰਦਰ ਜ਼ਿਰ੍ਹਾ ਹੋਈ ਹੈ, ਬਹਿਸ ਹੋਈ ਹੈ ਔਰ ਜੋ ਨਰਾਇਣ ਸਿੰਘ ਚੌੜਾ ਦੇ ਵਕੀਲ ਨੇ, ਉਹਨਾਂ ਵੱਲੋਂ ਇਸ ਗੱਲ ਤੇ ਸਵਾਲ ਚੱਕੇ ਗਏ ਕਿ 24 ਘੰਟੇ ਤੋਂ ਵੱਧ ਸਮੇਂ ਹਿਰਾਸਤ 'ਚ ਰੱਖਿਆ ਗਿਆ ਹੈ।
ਜੀ।
73 ਸਾਲ ਦਾ ਬਜ਼ੁਰਗ ਹੈ ਨਰਾਇਣ ਸਿੰਘ ਚੌੜਾ ਔਰ ਉਹਨਾਂ ਦੇ ਵਿਰੋਧ ਦੇ ਚੱਲਦੇ ਜਿਹੜਾ ਮਾਨਯੋਗ ਅਦਾਲਤ ਵੱਲੋਂ 3 ਦਿਨ ਦਾ ਰਿਮਾਂਡ ਦਿੱਤਾ ਗਿਆ, ਤਾਂ ਇਹ 3 ਦਿਨ ਕਾਫੀ ਅਮਨ ਅਹਿਮ ਰਹਿਣਗੇ ਕਿਉਂਕਿ 3 ਦਿਨ।